Lok Awaz Sukhdev Singh. ਇਹ ਵਕਤ ਖਬਰ ਪਿੰਡ ਗਹਿਰੀ ਮੰਡੀ ਦੇ ਵਾਟਰ ਸਪਲਾਈ ਦੇ ਪਾਣੀ ਦਾ ਜਿਹੜਾ ਮੇਨ ਬਾਜ਼ਾਰ ਦੇ ਵਿੱਚ ਇਹ ਆਉਂਦਾ ਤੇ ਮੇਨ ਬਾਜ਼ਾਰ ਦੇ ਵਿੱਚ ਪੰਚਾਇਤ ਘਰ ਦੇ ਲਾਗੇ ਟਿਊਬਵੈੱਲ ਆ ਤੇ ਇਹਦੀਆਂ ਜਿਹੜੀਆਂ ਪਾਈਪਾਂ ਵਾ ਉਹ ਹਰ ਵੇਲੇ ਲੀਕ ਰਹਿੰਦੀਆਂ ਤੇ ਆਹ ਦੇਖੋ, ਆਹ ਲੀਕੇਜ ਹੈਗੀ ਆ ਇਹਦੀ। ਆਹ ਹੁਣ ਇਹਨਾਂ ਨੇ ਪਾਣੀ ਛੱਡਿਆ ਆ ਤੇ ਇਹ ਪਾਣੀ ਲੀਕੇਜ ਆ ਕੇ ਬਾਹਰ ਨੂੰ ਨਿਕਲਦਾ ਤੇ ਜਦੋਂ ਇਹ ਲੀਕ ਟਿਊਬਵੈੱਲ ਬੰਦ ਹੋਇਆ ਤੇ ਉਦੋਂ ਸਿਮ ਸਿਮ ਕੇ ਇਹੋ ਹੀ ਗੰਦਾ ਪਾਣੀ ਜਿਹੜਾ ਉਹ ਵਿੱਚ ਜਾਣਾ। ਇਹਦੇ ਵਿੱਚ ਵਾਟਰ ਸਪਲਾਈ ਦੇ ਅਧਿਕਾਰੀ ਜਿਹੜੇ ਉਹ ਸੁੱਤੇ ਪਏ ਆ। ਇਹ ਗੰਦਾ ਪਾਣੀ ਜਾਣ ਦੇ ਨਾਲ ਆਮ ਲੋਕਾਂ ਵਿੱਚ ਬਿਮਾਰੀਆਂ ਫੈਲੀਆਂ ਜਾ ਸਕਦੀਆਂ ਤੇ ਆਪਾਂ ਕਹਿੰਦੇ ਆ ਕਿ ਨਿੱਤ ਦਿਨ ਕਿ ਲੋਕਾਂ ਨੂੰ ਸ਼ੁੱਧ ਪਾਣੀ ਦਿੱਤਾ ਜਾਣਾ ਜੀ। ਆਹ ਦੇਖ ਲਓ ਸ਼ੁੱਧ ਪਾਣੀ। ਤੇ ਆਮ ਆਦਮੀ ਪਾਰਟੀ ਦੇ ਵੇਲੇ ਆਪਾਂ ਕਹਿੰਦੇ ਹਾਂ।